ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਹੋਰ ਨਵੀਂ ਅਪਡੇਟ ਨਾਲ। ਸੋ ਦੋਸਤੋ, 8 ਦਸੰਬਰ 2012 ਨੂੰ ਇੱਕ SECRUTINY ਹੋਣ ਜਾ ਰਹੀ ਹੈ ਉਹਨਾਂ ਅਧਿਆਪਕਾਂ ਦੀ ਜਿਹੜੇ ਸਪੈਸ਼ਲ ਐਜੂਕੇਟਰ ਦੇ ਵਿੱਚ ਆਉਂਦੇ ਆ, ਠੀਕ ਹੈ ਜੀ। ਸੋ ਅੱਜ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਹੋਇਆ, ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਸਿੱਖਿਆ ਵਿਭਾਗ ਵੱਲੋਂ special educator teacher primary cadre, ਠੀਕ ਹੈ ਜੀ। ਆਪਾਂ ਦੋ ਤਰ੍ਹਾਂ ਦੀ ਭਰਤੀ ਆਈ ਸੀ, ਇੱਕ ਪ੍ਰਾਇਮਰੀ ਕਾਡਰ ਦੀ ਆਈ ਸੀ ਅਤੇ ਇੱਕ ਸੈਕੰਡਰੀ, ਸੌਰੀ ਆਪਣਾ ਹਾਂ ਸੈਕੰਡਰੀ ਕਾਡਰ ਦੀ ਆਈ ਸੀ, ਠੀਕ ਹੈ ਜੀ। ਸੋ ਜਿਹਦੇ ਵਿੱਚ 393 ਪੋਸਟਾਂ ਜਿਹੜੀਆਂ ਭਰੀਆਂ ਗਈਆਂ ਸੀ। ਸੋ ਉਹਨਾਂ ਦਾ ਲਿਖਤੀ ਪੇਪਰ ਵੀ ਜਿਹੜਾ ਉਹ 16/11/2025 ਨੂੰ ਲਿਆ ਗਿਆ ਸੀ। ਲਿਖਤੀ ਪ੍ਰੀਖਿਆ ਵਿੱਚ ਯੋਗ ਉਮੀਦਵਾਰਾਂ ਦੀ ਲਿਸਟ ਵੀ ਜਾਰੀ ਕੀਤੀ ਗਈ ਸੀ। ਉਸ ਤੋਂ ਬਾਅਦ ਸੋ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਜਾਂ ਸੌਰੀ ਸਿੱਖਿਆ ਵਿਭਾਗ ਵੱਲੋਂ 8 ਦਸੰਬਰ 2025 ਨੂੰ 10 ਵਜੇ ਤੋਂ ਸ਼ਾਮ 4 ਵਜੇ ਤੱਕ SECRUTINY ਹੋਣੀ ਹੈ। ਸੋ ਆਪਣੇ ਅਸਲ ਦਸਤਾਵੇਜ਼ਾਂ ਮੁਤਾਬਕ ਜਿਹੜਾ ਉੱਥੇ ਪਹੁੰਚਣਾ ਸਮੇਂ ਸਿਰ। ਉਮੀਦਵਾਰ ਨਿਰਧਾਰਤ ਸ਼ਡਿਊਲ ਅਨੁਸਾਰ special educator teacher primary cadre ਦੀਆਂ ਅਸਾਮੀਆਂ ਦਸਤਾਵੇਜ਼ ਲਈ SECRUTINY ਲਈ ਆਉਣ ਸਮੇਂ ਨਾਲ ਨੱਥੀ SECRUTINY ਫਾਰਮ ਭਰ ਕੇ ਲਿਆਉਣਾ ਅਤੇ ਹੇਠ ਦਰਸਾਏ ਸਰਟੀਫਿਕੇਟਾਂ ਦੀ ਸੈਲਫ ਅਟੈਸਟਡ ਕਾਪੀ ਨਾਲ ਲੈ ਕੇ ਆਉਣਾ। ਸੋ ਦੋਸਤੋ, SECRUTINY ਦੀ ਡੇਟ ਤੁਹਾਨੂੰ ਪਤਾ ਲੱਗ ਗਈ, ਪਰ ਅਸਲ ਵਿੱਚ ਜਿਹੜਾ ਕੰਮ ਤੁਸੀਂ ਕਰਕੇ ਲੈ ਕੇ ਜਾਣਾ, ਕਿਹੜੇ ਕਿਹੜੇ ਡਾਕੂਮੈਂਟ ਲੈ ਜਾਣਾ ਅਤੇ ਉਹਦੇ ਨਾਲ ਕੀ ਕੀ ਹੋਰ ਜਿਹੜੇ ਫਾਰਮ ਹੈ ਜਿਹੜੇ ਉਹ ਤੁਸੀਂ ਭਰ ਕੇ ਲੈ ਕੇ ਜਾਣੇ, ਉਹ ਬਹੁਤ ਜ਼ਰੂਰੀ ਹੁੰਦੇ ਆ। ਸੋ ਸਭ ਤੋਂ ਪਹਿਲਾਂ ਦੇਖੋ, ਜਨਮ ਮਿਤੀ ਦੇ ਸਬੂਤ ਵਜੋਂ 10ਵੀਂ ਦਾ ਪਾਸ ਦਾ ਸਰਟੀਫਿਕੇਟ ਹੈ। ਫਿਰ ਪੰਜਾਬੀ ਪਾਸ ਕਰਨ ਦਾ ਸਬੂਤ, ਭਾਵੇਂ 10ਵੀਂ ਦੀ ਉੱਪਰ ਹੀ ਲਿਖਿਆ ਹੁੰਦਾ 10ਵੀਂ, BA ਭਾਗ ਪਹਿਲਾ, ਦੂਜਾ, ਤੀਜਾ ਅਤੇ DMC ਅਤੇ ਡਿਗਰੀ, ਠੀਕ ਹੈ ਜੀ। Diploma in education special education, ਠੀਕ ਹੈ ਜੀ, ਡਿਟੇਲ ਮਾਰਕਸ ਕਾਪੀ, ਉਹਦਾ ਵੀ ਤੁਸੀਂ ਜਿਹੜਾ ETT ਆਪਣਾ ਡਿਪਲੋਮਾ ਤੁਸੀਂ ਲੈ ਕੇ ਜਾਣਾ। RCI ਦਾ ਰਜਿਸਟ੍ਰੇਸ਼ਨ ਸਰਟੀਫਿਕੇਟ, ਟੈਟ ਪਾਸ ਹੋਣ ਦਾ ਸਰਟੀਫਿਕੇਟ, ਕੈਟਾਗਰੀ ਨਾਲ ਸੰਬੰਧਿਤ ਸਰਟੀਫਿਕੇਟ, ਪੰਜਾਬ ਰਾਜ ਵਸਨੀਕ ਭਾਵ ਕੇਵਲ ਉਹੀ ਉਮੀਦਵਾਰ ਜਿਨ੍ਹਾਂ ਨੇ ਕਿਸੇ ਰਿਜ਼ਰਵ ਕੈਟਾਗਰੀ ਵਿੱਚ ਅਪਲਾਈ ਕੀਤਾ, ਪੰਜਾਬ ਰੈਜ਼ੀਡੈਂਸ ਜਿਹਨੂੰ ਕਹਿ ਸਕਦੇ ਆਪਾਂ। ਆਮਦਨ ਸੰਬੰਧੀ ਸਵੈ ਘੋਸ਼ਣਾ ਪੱਤਰ ਵਿਭਾਗ ਦੀ ਵੈਬਸਾਈਟ ਤੋਂ ਡਾਊਨਲੋਡ ਕਰਕੇ ਭਰਨ ਉਪਰੰਤ। ਸੋ ਦੋਸਤੋ, ਇਸ ਤੋਂ ਬਾਅਦ ਤੁਸੀਂ ਉਮੀਦਵਾਰ ਦਸਤਾਵੇਜ਼ਾਂ SECRUTINY 'ਤੇ ਆਉਣ ਸਮੇਂ ਆਪਣੇ ਪਾਸਪੋਰਟ ਸਾਈਜ਼ 4 ਫੋਟੋਆਂ, ਜਮ੍ਹਾਂ ਕਰਵਾਈ ਗਈ ਫੀਸ ਦਾ ਸਬੂਤ, ਆਨਲਾਈਨ ਅਪਲਾਈ ਕਰਨ ਦਾ ਫਾਰਮ, ਵਿਭਾਗ ਦੀ ਵੈਬਸਾਈਟ ਤੋਂ ਡਾਊਨਲੋਡ ਕੀਤਾ SECRUTINY ਦਾ ਫਾਰਮ, ਫਾਈਲ ਕਵਰ ਵਿੱਚ ਟੈਗ ਕਰਕੇ ਸਾਰੇ ਅਸਲ ਸਰਟੀਫਿਕੇਟ ਅਤੇ ਤਸਦੀਕ ਫੋਟੋਆਂ ਕਾਪੀ ਉੱਤੇ ਦਰਸਾਈ ਤਰਤੀਬ ਅਨੁਸਾਰ। ਦੇਖੋ ਦੋਸਤੋ, ਇਹ ਵੀ ਐਵੇਂ ਕਿ ਇੱਕ ਤੋਂ ਲੈ ਕੇ, ਭਾਵ ਸਭ ਤੋਂ ਪਹਿਲਾਂ ਤੁਸੀਂ 10ਵੀਂ ਦਾ, ਫਿਰ ਉਸ ਤੋਂ ਬਾਅਦ ਦੋ 7ਵੀਂ ਦੇ ਲਾਉਣੇ, ਠੀਕ ਹੈ ਜੀ। ਉਸ ਤੋਂ ਬਾਅਦ ਡਿਪਲੋਮਾ, ਡਿਗਰੀ, ਸਾਰੇ ਇਹ ਸੀਰੀਅਲ ਵਾਈਜ਼ ਨੰਬਰ ਜਿਹੜਾ ਤੁਸੀਂ ਉਹ ਨਾਲ ਲਾਉਣੇ ਆ। ਉਸ ਤੋਂ ਬਾਅਦ ਜੀ ਦਸਤਾਵੇਜ਼ SECRUTINY ਲਈ ਨਿੱਜੀ ਤੌਰ 'ਤੇ ਹਾਜ਼ਰ ਹੋ ਸਕਣੇ। ਇਹਨਾਂ ਦੇ ਨਾਲ ਨਾਲ ਨੱਥੀ ਲਿਸਟ ਵਿੱਚ ਜੋ ਮੈਰਿਟ ਦਰਸਾਈ ਗਈ ਆ, ਉਹ ਸਿਰਫ ਪੇਪਰ ਪਾਰਟ 2 ਦੇ ਨੰਬਰਾਂ ਅਨੁਸਾਰ ਹੋਣਗੇ। ਇਸ ਵਿੱਚ ਪੇਪਰ ਪਾਰਟ 1 ਦਾ ਕੋਈ ਨੰਬਰ ਜੋੜਿਆ ਨਹੀਂ ਗਿਆ। ਇਸ SECRUTINY ਵਿੱਚ ਸਿਰਫ ਇਸ ਨੋਟਸ ਨਾਲ ਨੱਥੀ ਲਿਸਟ ਅਨੁਸਾਰ ਯੋਗ ਉਮੀਦਵਾਰ ਹੀ ਸ਼ਾਮਲ ਹੋਣਗੇ, ਭਾਵ ਐਕਸਟਰਾ ਕੋਈ ਨਾ ਜਾਵੇ। ਉਮੀਦਵਾਰ ਦਸਤਾਵੇਜ਼ SECRUTINY ਕਰਾਉਣ ਲਈ ਨਿੱਜੀ ਪੱਧਰ 'ਤੇ ਹਾਜ਼ਰ ਹੋਣਾ ਯਕੀਨੀ ਬਣਾਉਣਗੇ, ਭਾਵ ਇਹ ਨਹੀਂ ਕਿ ਤੁਸੀਂ ਆਪਣੇ ਕਿਸੇ ਭੈਣ ਭਰਾ ਜਾਂ ਸਾਕ ਸੰਬੰਧੀ ਹੋਰ ਮਾਤਾ ਪਿਤਾ ਨੂੰ ਭੇਜ ਦੋਗੇ, ਆਪਣਾ ਖੁਦ ਹੁੰਦਾ ਹਾਜ਼ਰ ਹੋਣਾ ਜ਼ਰੂਰੀ ਹੈ।
ਦਸਤਾਵੇਜ਼ਾਂ ਦੀ SECRUTINY ਸਮੇਂ ਸਾਰੇ ਅਸਲ ਦਸਤਾਵੇਜ਼ ਚੈੱਕ ਕੀਤੇ ਜਾਣਗੇ। ਇਸ ਤੋਂ ਬਾਅਦ ਕੋਈ ਵੀ ਸਰਟੀਫਿਕੇਟ, ਦਸਤਾਵੇਜ਼ ਕਿਸੇ ਸੂਰਤ ਵਿੱਚ ਨਹੀਂ ਲਿਆ ਜਾਵੇਗਾ। SECRUTINY ਦੌਰਾਨ ਅਸਲ ਦਸਤਾਵੇਜ਼ ਵਿਭਾਗ ਦੀ ਗਠਿਤ ਕੀਤੀਆਂ ਗਈਆਂ ਕਮੇਟੀਆਂ ਕੋਲ ਚੈੱਕ ਕਰਾਉਣ ਅਤੀ ਜ਼ਰੂਰੀ ਹੈ। ਦਸਤਾਵੇਜ਼ ਚੈੱਕ ਨਾ ਕਰਵਾਉਣ ਦੀ ਸੂਰਤ ਵਿੱਚ ਜਾਂ ਜਿਨ੍ਹਾਂ ਉਮੀਦਵਾਰਾਂ ਦੀ ਕੋਈ ਦਸਤਾਵੇਜ਼ ਅਧੂਰਾ ਪਾਇਆ ਜਾਂਦਾ, ਤਾਂ ਉਹਨਾਂ ਦੀ ਪਾਤਰਤਾ ਰੱਦ ਕੀਤੀ ਜਾਏਗੀ। ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਜੇਕਰ ਕਿਸੇ ਵੀ ਉਮੀਦਵਾਰ ਦਾ ਕੋਈ ਵੀ ਦਸਤਾਵੇਜ਼, ਸਰਟੀਫਿਕੇਟ ਗਲਤ ਜਾਂ ਜਾਅਲੀ ਪਾਇਆ ਜਾਂਦਾ, ਤਾਂ ਉਸ ਨੂੰ ਵਿਰੁੱਧ ਕਾਨੂੰਨੀ ਕਾਰਵਾਈ ਮੌਕੇ 'ਤੇ ਕੀਤੀ ਜਾਊਗੀ। ਸੋ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕਦਮ ਨਾ ਚੁੱਕਿਓ ਤਾਂ ਉੱਥੇ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ ਜਾਂ ਤੁਹਾਡੇ 'ਤੇ ਕੋਈ ਕਾਨੂੰਨੀ ਕਾਰਵਾਈ ਹੋਵੇ। ਜਿਹੜੇ ਬਿਲਕੁਲ ਸਹੀ ਜੈਨੂਅਨ ਹੋਣਗੇ, ਉਹੀ ਭੈਣ ਭਰਾ ਉੱਥੇ ਜਾਇਓ। ਸੋ ਦੋਸਤੋ, ਇਹ ਫਾਰਮ ਹੈ ਜਿਹੜਾ ਤੁਸੀਂ ਭਰ ਕੇ ਲੈ ਕੇ ਆਉਣਾ ਹੈ। ਦੇਖੋ, ਠੀਕ ਹੈ, ਬਿਲਕੁਲ ਪੂਰੀ ਦੀ ਪੂਰੀ PDF ਆਈ ਹੋਈ ਹੈ। ਜੇਕਰ ਕਿਸੇ ਭੈਣ ਭਰਾ ਨੂੰ ਇਹ PDF ਨਾ ਮਿਲੀ, ਵੈਸੇ ਤਾਂ ਤੁਹਾਡੇ ਗਰੁੱਪਾਂ ਦੇ ਵਿੱਚ ਆ ਹੀ ਜਾਣੀ ਹੈ, ਪਰ ਫਿਰ ਵੀ ਜੇਕਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈਗੀ ਹੈ, ਜੇਕਰ ਨਹੀਂ ਵੀ ਤੁਹਾਨੂੰ ਮਿਲਿਆ, ਤਾਂ ਉਹ ਆਪਣੇ ਇਸ ਛੋਟੇ ਵੀਰ ਤੋਂ ਲੈ ਸਕਦਾ ਹੈ, ਠੀਕ ਹੈ। ਕਮੈਂਟ ਕਰਕੇ ਆਪਣੇ ਵਿਚਾਰ, ਸੁਝਾਅ ਜ਼ਰੂਰ ਤੁਸੀਂ ਦੇਣੇ ਹੈ। ਉਹ ਸਾਰੀ ਡਿਟੇਲ ਆਪਾਂ ਤੁਹਾਨੂੰ ਬਿਲਕੁਲ ਦੇਖੋ ਦੇ ਦੇਵਾਂਗੇ, ਠੀਕ ਹੈ ਜੀ। ਪੂਰੀ ਦੀ ਪੂਰੀ PDF ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਆਹ ਉਹ ਲਿਸਟ ਹੈ ਦੋਸਤੋ, ਠੀਕ ਹੈ ਜੀ, ਜਿਹੜੇ ਭੈਣ ਭਰਾਵਾਂ ਦੀ ਲਿਸਟ ਜਿਹੜੀ ਉਹ ਸਾਂਝੀ ਕੀਤੀ ਗਈ ਹੈ, ਠੀਕ ਹੈ ਜੀ। ਸੋ ਆਹ ਦੇਖੋ, ਪੂਰੇ ਦੇ ਪੂਰੀ ਇਹ 300 ਜਿਹੜੇ ਉਹ 93 ਕੈਂਡੀਡੇਟਸ ਨੇ, ਸਾਰਿਆਂ ਦੀ ਲਿਸਟ ਹੈ। ਇਸ ਤਰ੍ਹਾਂ ਜੇ ਵੀਡੀਓ ਥੋੜ੍ਹੀ ਜ਼ਿਆਦਾ ਲੰਬੀ ਹੋ ਜੂਗੀ। ਜੇਕਰ ਕਿਸੇ ਵੀ ਭੈਣ ਭਰਾ ਨੂੰ ਕੋਈ ਚੀਜ਼ ਦੀ ਲੋੜ ਹੋਈ ਤਾਂ ਜ਼ਰੂਰ ਦੱਸਿਓ। ਆਪਣਾ ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦਿਓ ਅਤੇ ਸਪੋਰਟ ਕਰਦੇ ਰਹਿਣ ਲਈ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰ ਦਿਓ। ਧੰਨਵਾਦ। ਹਾਂ ਪੁੱਤ, ਕੀ ਕਰੀ ਜਾਂਦਾ ਤੂੰ?